ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੀ ਸਬਜ਼ੀ ਵਾਲੀ ਫੁਲਵਾੜੀ, ਕਿਉਂਕਿ ਆਪਾਂ ਰੁੱਤ ਦੇ ਹਿਸਾਬ ਨਾਲ ਸਾਰੀ ਸਬਜ਼ੀ ਬੀਜੀ ਹੁੰਦੀ ਆ। ਤੇ ਜਿਵੇਂ ਲਸਣ, ਪਿਆਜ਼, ਅਦਰਕ, ਹਲਦੀ ਤੇ ਤੇ ਆਪਣਾ ਟੋਟਲ ਚੀਜ਼, ਜਾਣੀ ਕਿ ਦਾਲਾਂ ਜਿਵੇਂ ਛੋਲੇ ਹੋ ਗਏ, ਕਾ ਚਿੱਟੇ ਛੋਲੇ ਹੋ ਗਏ, ਮੂੰਗੀ ਹੋ ਗਈ। ਆਹ ਮੂੰਗੀ ਤਾਂ ਜਿਹੜੀ 'ਚ ਉੱਡੀ ਜਾਂਦੇ ਆ, ਇਹ 'ਚ ਹਲੜਾ ਜਿਹਾ ਹੋ ਗਿਆ ਸੀਗਾ। ਇਹ 'ਚ ਆਪਣਾ ਆਲੂਆਂ ਦਾ ਪਿੜ ਜਿਹਾ ਲਾਇਆ ਸੀ, ਵਿਹਲਾ ਹੀ ਸੀ ਥਾਂ, ਤੇ ਇਹਨੂੰ ਗੁੱਡੀ ਜਾਂਦੇ ਆ। ਜਾਣੀ ਕਿ ਆਪਾਂ ਰੇਹ ਯੂਰੀਆ ਜਮ੍ਹਾਂ ਨਹੀਂ ਪਾਉਂਦੇ ਸਬਜ਼ੀ 'ਚ, ਸਪਰੇਅ ਮਾੜੀ ਮੋਟੀ ਜਾਣੀ ਕਿ ਜ਼ਰੂਰ ਕਰ ਦਿੰਦੇ ਹਾਂ ਸੁੰਡੀ ਤੋਂ। ਅੱਜ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਇਕੱਲੇ ਨੂਣ ਨੂਣ ਹੀ ਉਹਦੇ ਕਹਿਣ ਨੂੰ ਮੁੱਲ ਲਈਦਾ, ਬਾਕੀ ਸਾਰੀਆਂ ਚੀਜ਼ਾਂ ਘਰ ਦੀਆਂ ਹੀ ਆ, ਸਬਜ਼ੀਆਂ ਰੁੱਤ ਦੇ ਹਿਸਾਬ ਨਾਲ। ਕੱਲ੍ਹ ਆਦੇ ਸੂਜੇ ਦਾ ਵੀ ਬਸ ਅੱਜ ਬੰਦ ਜੇ ਹੋ ਗਿਆ, ਪਰਸੋਂ ਸ਼ਾਮ ਨੂੰ ਆਇਆ ਸੀ। ਬਸ ਆਹ ਦੇਖ ਥੋੜ੍ਹਾ ਜਿਹਾ ਜਾਂਦਾ ਪਾਣੀ ਸੂਏ 'ਚ। ਆਹ ਦੇਖੋ ਮਿਰਚਾਂ ਖੜੀਆਂ ਲਾਈਨਾਂ 'ਚ, ਅੱਛਾ ਤਾਂ ਲੱਗੀਆਂ ਵੀਆਂ ਵੀ ਆ, ਪਾਣੀ ਲਾ ਕੇ ਹਟਿਆ ਹੋਣੀ ਆ। ਆਹ ਲਾਈਟ ਚਲੀ ਗਈ। ਆਹ ਗਵਾਰਾ ਖੜਾ ਦੇਖੋ ਸਾਈਡਾਂ 'ਚ, ਆ ਇੱਧਰ ਆ ਦੋ ਸਾਈਡ ਇਹਦੇ 'ਚ ਆ ਗਵਾਰੇ ਦੇ। ਇਹ ਗੁੱਡੀ ਅੱਜ ਸਬਜ਼ੀ। ਤੇ ਆਹ ਖੀਰਾ ਤਰ੍ਹਾਂ ਦਾ, ਉਹ ਵੀ ਤਰ੍ਹਾਂ ਦਾ। ਫੇਰ ਮਿਰਚਾਂ ਆ ਗਈਆਂ, ਉਹ ਸ਼ਿਮਲਾ ਮਿਰਚ ਆ ਗਈ, ਆਹ ਟਮਾਟੇ ਆ ਗਏ ਇੱਧਰ, ਆਹ ਟਮਾਟਿਆਂ ਦੇ ਬੂਟੇ ਟਮਾਟੇ ਇੱਧਰ। ਆਹ ਸ਼ਿਮਲਾ ਮਿਰਚ ਆ ਗਈ, ਆਹ ਸ਼ਿਮਲਾ ਮਿਰਚ ਦੀ ਲਾਈਨ ਆ, ਵੀ ਸ਼ਿਮਲਾ ਮਿਰਚ ਦੀ ਕੋਈ ਲਾਈਨ ਆ। ਤੇ ਆਹ ਦੂਜੀਆਂ ਕੌੜੀਆਂ ਮਿਰਚਾਂ ਦੀਆਂ ਲਾਈਨਾਂ ਨੇ, ਜਾਣੀ ਕਿ ਸੌ ਕੁ ਬੂਟਾ ਕੌੜੀਆਂ ਮਿਰਚਾਂ ਦਾ, ਚਾਲੀ ਕੁ ਬੂਟੇ ਸ਼ਿਮਲਾ ਮਿਰਚਾਂ ਦੇ ਆ। ਜਾਣੀ ਕਿ ਆਪਣਾ ਨਾਲੇ ਤਾਂ ਹਰੀਆਂ ਨਾਲ ਚੱਲੀ ਜਾਂਦਾ, ਨਾਲੇ ਸੁਕਾ ਲਈਦੀਆਂ ਇਹਦੇ 'ਚ, ਲਾਲ ਕਰ ਲਈਦੀਆਂ। ਇੱਧਰ ਪਿਆਜ਼, ਪਿਆਜ਼ ਉੱਧਰ ਵੀ ਆ ਪਿੰਡ ਵਾਲੇ ਖੇਤ, ਭਿੰਡੀ ਉੱਧਰ ਉਤਰੀ ਜਾਂਦੀ ਆ ਜਾਣੀ ਕਿ। ਤੇ ਆਹ ਵੀ ਟਮਾਟਿਆਂ ਦੇ ਬੂਟੇ ਹੀ ਆ ਇਹਦੇ, ਉਹਦੇ ਫੁੱਲ ਲੱਗੇ ਵੇ ਇਹਨਾਂ ਨੂੰ ਵੀ ਟਮਾਟੇ। ਆਹ ਦੇਖੋ, ਆਹ ਦੇ ਆਪਣਾ ਕਰੇਲੇ, ਆਹ ਬਾੜ ਜੀ ਤੇ ਚੜ੍ਹ ਚੱਲੇ ਇੱਧਰ ਨੂੰ ਦੇਖੋ, ਆਹ ਫੁੱਲ ਵੀ ਚੱਕੇ ਵੇ। ਆਹ ਦੇਖੋ ਚੜ੍ਹ ਗਈ ਤੋਰੀਆਂ ਦੀ ਬੇਲ ਤਾਂ ਟਾਹਲੀ ਤੇ ਇੱਧਰ ਨੂੰ ਲੰਘ ਗਈ। ਬਸ ਆਹ ਦੇ ਆ ਆਪਣੀ ਟਿੰਡੋ, ਆਹ ਦੇਖੋ ਖੀਰਾ, ਇਹਨੂੰ ਅੱਜ ਆਹਦੀ ਕਹੀ ਜੀ ਮਾਰ ਦਾਂਗੇ, ਇਹਨੂੰ ਵੀ ਪਾਣੀ ਲਾਵਾਂਗੇ। ਆਹ ਖੀਰੇ ਦੀਆਂ ਟਿੰਡੋ ਆ ਇੱਧਰ ਇੱਧਰ ਆਹ ਵੀ ਖੀਰਾ, ਖੀਰਾ ਤਾਂ ਬਹੁਤ ਉਤਰਦਾ, ਇਹ ਵੀ ਖੀਰਾ ਹੀ ਆ ਇੱਥੇ ਤਾਂ ਸਾਰਾ ਖੀਰਾ ਹੀ ਪਿਆ। ਆਹ ਚਿੱਬੜ ਆ ਗਏ, ਆਹ ਖਰਬੂਜਾ ਆ ਗਿਆ, ਆਹ ਵੀ ਚਿੱਬੜ ਇੱਧਰ ਟਿੰਡੋ, ਆਹ ਵੀ ਖਰਬੂਜਾ।
ਆਹ ਵੱਡੇ ਕੱਦੂ ਆ ਗਏ ਸਾਰੇ, ਆਹ ਵੀ ਖਰਬੂਜਾ ਹੀ ਆ। ਇਹਨੂੰ ਅੱਜ ਗੁੱਡਦੇ ਆ। ਤੇ ਆਹ ਦੋ ਕਬੇਲਾਂ ਮਤੀਰੇ ਦੀਆਂ ਆ ਗਈਆਂ, ਇੱਕ ਆਹ ਮਤੀਰੇ ਦੀ ਆ ਗਈ, ਆਹ ਆ ਗਈ ਮਤੀਰੇ ਦੀ। ਆਹ ਕੱਦੂਆਂ ਦੀਆਂ ਵੱਡਿਆਂ ਦੀਆਂ। ਬਾਅਦ 'ਚ ਇਹਨੂੰ ਗੁੱਡ ਦਾਂਗੇ, ਇਹੀ ਰਹਿ ਗਈ ਗੁੱਡਣ ਵਾਲੀ ਵਾੜੀ ਜੀ, ਗੁੱਡ ਕੇ ਸਾਰੇ ਪਾਣੀ ਨਾਲ ਭਰ ਦਾਂਗੇ। ਆਹ ਦੇ ਆਹ ਜਮਾ ਬਿਨਾਂ ਰੇਹ ਸਪਰੇਅ ਵਾਲੀ ਆਪਣੀ ਆ ਗਈ ਮੂੰਗੀ। ਤੇ ਇਹ 'ਚ ਰੇਹ ਜਮਾ ਨਹੀਂ, ਸਪਰੇਅ ਤਾਂ ਮਾੜੀ ਮੋਟੀ ਹੈ, ਤੇ ਬਸ ਇਹ ਵੀ ਫਲ ਚੱਕਦੀ ਜਾਂਦੀ ਆ। ਬਸ ਇਹਨੂੰ ਗੁੱਡ ਦਾਂਗੇ ਕੱਲ੍ਹ ਨੂੰ, ਬਸ ਆਪਣੇ ਮਤਲਬ ਜੋਗੀ ਇਹ 'ਚ ਵਧੀਆ ਹੋਣੀ ਆ। ਇਹ ਹੈਗੀ ਆ ਡੇਢ ਪੌਣੇ ਦੋ ਕਨਾਲਾਂ, ਆਪਣਾ ਵਧੀਆ ਸਰ ਜਾਂਦਾ, ਨਾਲੇ ਸਾਬਤੀ ਨਾਲੇ ਦਲਾ ਲਈਦੀ ਆ ਇਹਦੇ ਚੋਂ ਹੀ। ਛੋਲੇ ਵੀ ਕਨਾਲ ਕੁ ਹੁੰਦੇ ਆ, ਉਹ ਚੋਂ ਵਧੀਆ ਸਰ ਜਾਂਦਾ ਆਪਣਾ ਸਾਲ, ਜਾਣੀ ਕਿ ਰੇਹ ਜਮਾ ਨਹੀਂ ਪਾਉਂਦੇ। ਦੇਖੋ ਇਹ ਬਿਨਾਂ ਰੇਹ ਵਾਲੀ, ਨਾਲੇ ਦੇਖੋ ਲੈ ਫਲ ਫਲੀਆਂ ਬਣ ਚੱਲੀਆਂ। ਦੇਖੋ ਇੱਥੇ ਹੈ ਇਹਦੇ ਨਾਲ ਦੀ ਵੀ ਆ, ਪਰ ਇਹ ਵੱਟ ਤੇ ਆ ਗਈ ਜਿਹੜੀ ਆ ਸਬਜ਼ੀ ਵਾਲੀ ਵੱਟ ਸੀ। ਦੇਖ ਲੈ ਇੱਥੇ ਫਲੀਆਂ ਬਣ ਚੱਲੀਆਂ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।